ਆ ਜਾਓ।
ਓਕੇ ਜੀ।
ਢਿੱਲੋਂ ਸਾਡੀ ਸੋਚ ਤੇ ਆ ਦੇਖੋ ਜੀ, ਖੜੇ ਹੋ ਜੀ, ਖੜੇ ਹੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ। ਖੋਲਿਓ ਥੋੜਾ ਥੋੜਾ, ਖੋਲੋ ਜੀ।
ਰਣਜੀਤ ਸਿੰਘ ਜੀ ਢਿੱਲੋਂ
ਜਿੰਦਾਬਾਦ।
ਖੋਲੋ ਜੀ ਮਾੜਾ ਮਾੜਾ ਜਿਹਾ ਜੀ।
ਚਲੋ ਜੀ।
ਕਾਲਾ ਦਿਨ ਆਪਣੇ ਲਈ ਚਾਲੀ ਸਾਲ ਹੋ ਗਏ ਨੇ, ਚਾਲੀ ਵੀ ਵਰੇ ਘੰਟਾ ਨਹੀਂ ਲੈਣਾ। ਔਰ ਸਾਡੇ ਗੁਰਦੁਆਰੇ ਤੇ ਵੀ ਕਬਜ਼ਾ ਕਰਕੇ, ਜਿਵੇਂ ਨਾਂਦੇੜ ਸਾਹਿਬ ਕਰ ਲਿਆ, ਪਟਨਾ ਸਾਹਿਬ ਕਰ ਲਿਆ, ਦਿੱਲੀ ਵਿੱਚ ਕਰ ਲਿਆ, ਹਰਿਆਣੇ ਵਿੱਚ ਕਰ ਲਿਆ। ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਪਿੱਛੇ ਜੋੜ ਤੋੜ ਲਾ ਕੇ ਆਪਣਾ ਪ੍ਰਧਾਨ ਬਣਾਉਣ ਦੀ, ਪਰ ਨਹੀਂ ਬਣ ਸਕਿਆ। ਪੰਜਾਬ ਦੇ ਵਿੱਚ ਉਹਨਾਂ ਦੀ ਕੋਸ਼ਿਸ਼ ਆ ਕਿ ਕਿਸੇ ਅੱਜ ਮਾੜੇ ਬੰਦੇ ਨੂੰ, ਮਾੜੀ ਟੀਮ ਨੂੰ ਵੋਟਾਂ ਪੈ ਗਈਆਂ, ਭੁਲੇਖੇ ਵਿੱਚ ਆ ਕੇ ਪਾ ਗਈਆਂ, ਭਰੋਸਾ ਗਲਤ ਕਰ ਲਿਆ, ਗੱਲਾਂ ਵਿੱਚ ਆ ਕੇ। ਅੱਜ ਦੀ ਮੀਟਿੰਗ ਦੇ ਪ੍ਰਬੰਧਕ ਵੀਰ ਬਲਵੀਰ ਸਿੰਘ ਮਨਕੂ, ਯਾਦਵਿੰਦਰ ਸਿੰਘ ਮਨਕੂ, ਚਰਨ ਸਿੰਘ ਜੀ ਗੁਰੂ, ਸਾਰੇ ਸਤਿਕਾਰਯੋਗ ਮੇਰੇ ਵੀਰ ਬੈਠੇ ਨੇ। ਦੂਸਰਾ ਦਾ ਫਰਮਾਨ ਹੈ, ਇੱਕ ਵਿੱਚ ਰੰਗੀਆਂ ਕੌਣ ਜਾਣੇ ਮੇਰਾ ਨਾਮ ਦਿਓ। ਸੋ ਸਾਰੀ ਸਾਧ ਸੰਗਤ ਨੂੰ, ਸਾਹਮਣੇ ਬੈਠੇ ਇਲਾਕਾ ਨਿਵਾਸੀਆਂ ਨੂੰ, ਮੇਰੇ ਸਤਿਕਾਰਯੋਗ ਮਾਤਾਵਾਂ ਤੇ ਭੈਣਾਂ ਨੂੰ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਅਰ ਸਾਹਿਬ ਨੇ ਬੜੇ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹੋਏ ਹਰ ਪਹਿਲੂ ਨੂੰ ਟੱਚ ਕੀਤਾ।
ਕਿ ਇਹ ਜਿਹੜਾ ਵਾਰਡ ਆ ਸਾਡੇ ਲੁਧਿਆਣੇ ਦਾ, ਬਹੁਤ ਵਧੀਆ ਵਾਰਡ ਵੀ ਬਣ ਸਕੇ। ਮੇਅਰ ਸਾਹਿਬ ਨੇ ਵੀ ਇਸ ਵਾਰਡ ਦੇ ਵਿੱਚ ਬਹੁਤ ਵੱਡੀ ਗ੍ਰਾਂਟ ਦੇ ਕੇ ਇਸ ਵਾਰਡ ਨੂੰ ਬਹੁਤ ਵਧੀਆ ਬਣਾਇਆ, ਪਰ ਹਜੇ ਬਹੁਤ ਕਮੀਆਂ ਹੈਗੀਆਂ ਨੇ। ਤੇ ਮੈਂ ਸਿਰਫ ਇੱਕ ਹੀ ਕਰਦਾ ਵਾਂ ਕਿ ਸਰ ਰਣਜੀਤ ਸਿੰਘ ਢਿੱਲੋਂ ਸਾਡੇ ਆਪਣੇ ਆਪਣੇ ਵਿੱਚੋਂ ਨੇ ਤੇ ਬਾਕੀ ਕੈਂਡੀਡੇਟ ਤਾਂ ਬਾਹਰੋਂ ਆਏ ਹੋਏ ਨੇ ਸਾਰੇ। ਤੇ ਜਦੋਂ ਅਸੀਂ ਕਿਤੇ ਮਿਲਣਾ ਹੋਵੇ ਤਾਂ ਢਾਈ ਸੌ ਕਿਲੋਮੀਟਰ ਤੇ ਨਹੀਂ ਜਾ ਕੇ ਮਿਲ ਸਕਦੇ, ਤੇ ਆਪਣੇ ਵਿੱਚੋਂ ਨੇ, ਨੌਜਵਾਨ ਨੇ, ਕੰਮ ਕਰਾਉਣ ਜਾਣਦੇ ਨੇ। ਬਤੌਰ ਕੌਂਸਲਰ ਪੰਦਰਾਂ ਸਾਲ ਰਹੇ ਨੇ, ਪੰਜ ਸਾਲ ਬਤੌਰ ਐਮਐਲਏ ਰਹੇ ਨੇ, ਬਹੁਤ ਵੱਡੀ ਸੇਵਾ ਕੀਤੀ ਹੈ। ਤੇ ਮੈਂ ਤਾਂ ਇੱਕ ਜੈਕਾਰਾ ਲਾ ਕੇ ਤੁਹਾਡੇ ਕੋਲੋਂ ਆਸ਼ਵਾਸਨ ਲੈਣਾ, ਬਤੌਰ ਜਦੋਂ ਹਲਕਾ
ਨਾ ਹੋ ਕੇ ਕੇਜਰੀਵਾਲ ਹੀ ਇੱਥੋਂ ਦਾ ਮੁੱਖ ਮੰਤਰੀ ਹੈ ਜਾਂ ਰਾਘਵ ਚੱਢਾ। ਤੇ ਜਿਹੜੀ ਸਰਕਾਰ ਆਪਣੀ ਮਰਜ਼ੀ ਨਾਲ ਕੋਈ ਸਟੇਟ ਦੇ ਵਿੱਚ ਕੰਮ ਹੀ ਨਹੀਂ ਕਰ ਸਕਦੀ, ਔਰ ਇਹਨਾਂ ਨੇ ਵੀ ਬੜੀ ਵੱਡੀ ਇੱਕ ਸਕੀਮ ਕਈ ਬੀਬੀਆਂ ਨੂੰ ਖੁਸ਼ ਕਰਨ ਵਾਸਤੇ ਕਿ ਸਾਡੀ ਸਰਕਾਰ ਬਣਨ ਤੇ ਹਰੇਕ ਮਹਿਲਾ ਦੇ ਖਾਤੇ ਦੇ ਵਿੱਚ ਇੱਕ ਹਜ਼ਾਰ ਰੁਪਇਆ ਮਹੀਨਾ ਆਇਆ ਕਰੇਗਾ। ਅੱਜ ਉਹਨਾਂ ਨੇ ਵੀ ਤੁਹਾਡੇ ਕੋਲ ਪਹੁੰਚ ਕਰਨੀ ਹੈ ਵੋਟਾਂ ਲੈਣ ਵਾਸਤੇ, ਤੇ ਤੁਸੀਂ ਉਹਨਾਂ ਨੂੰ ਇਹ ਸਵਾਲ ਜ਼ਰੂਰ ਕਰਨਾ ਹੈ ਕਿ ਜਿਸ ਮਹੀਨੇ ਦੀ ਤੁਹਾਡੀ ਇਹ ਸਰਕਾਰ ਬਣੀ ਹੈ, ਉਸ ਮਹੀਨੇ ਤੋਂ ਲੈ ਕੇ ਮਹੀਨੇ ਗਿਣ ਲਓ ਤੇ ਵੋਟਾਂ ਤੋਂ ਪਹਿਲਾਂ ਪਹਿਲਾਂ ਸਾਡੇ ਖਾਤਿਆਂ 'ਚ ਉਹਨੇ ਪੈਸੇ ਪਾ ਦਿਓ, ਤਾਂ ਮੈਂ ਵੀ ਤੁਹਾਨੂੰ ਕਹਾਂਗਾ ਕਿ ਵੋਟਾਂ ਉਹਨਾਂ ਨੂੰ ਪਾਓ। ਬਾਦਲ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਜੇ ਉਹਨਾਂ ਨੇ ਇਹ ਨਾਅਰਾ ਦਿੱਤਾ ਕਿ ਸਾਡੀ ਸਰਕਾਰ ਤੁਹਾਡੇ ਦਾ ਦੁਆਰ, ਤਾਂ ਉਹਨਾਂ ਨੇ ਸਾਂਝ ਕੇਂਦਰ ਬਣਾਏ, ਸੁਵਿਧਾ ਸੈਂਟਰ ਬਣਾਏ, ਤਾਂ ਕਿ ਤੁਹਾਡੇ ਕੰਮ ਕਰਾਉਣ ਵਾਸਤੇ ਤੁਹਾਨੂੰ ਦੂਰ ਦੁਰੇਡੇ ਨਾ ਜਾ ਕੇ ਤੁਹਾਡੇ ਘਰਾਂ ਦੇ ਕੋਲ ਹੀ ਤੁਹਾਡੇ ਜਿਹੜੇ ਨਿੱਕੇ ਨਿੱਕੇ ਕੰਮ ਨੇ ਉਹ ਹੋ ਜਾਣ। ਔਰ ਇਸ ਨਿਕੰਮੀ ਸਰਕਾਰ ਨੇ ਉਹ ਵੀ ਬੰਦ ਕਰ ਦਿੱਤੇ।
ਸਾਡੀ ਬੀਬਾ ਹਰਸਿਮਰਤ ਕੌਰ ਬਾਦਲ ਵੀ ਲੋਕ ਸਭਾ ਦੇ ਮੈਂਬਰ ਤਿੰਨ ਵਾਰੀ ਤੋਂ ਬਣ ਕੇ ਆ ਰਹੇ। ਅੱਜ ਜੇ ਉੱਥੇ ਏਅਰਪੋਰਟ ਨਜ਼ਰ ਆਉਂਦਾ ਹੈ, ਤਾਂ ਵੀ ਉਹਨਾਂ ਦਾ ਲਿਆਂਦਾ ਹੋਇਆ। ਜੇ ਏਮਸ ਨਜ਼ਰ ਆਉਂਦਾ ਹੈ, ਤਾਂ ਵੀ ਉਹਨਾਂ ਦਾ ਲਿਆਂਦਾ ਹੋਇਆ। ਜੇ ਸੈਂਟਰਲ ਯੂਨੀਵਰਸਿਟੀ ਲਿਆਂਦੀ ਹੈ
ਕਿ ਆਪ ਦੀ ਸਰਕਾਰ ਦੀ ਜਿਹੜੇ ਆ ਟੋਟਕੇ ਸੁਣਾਉਣ ਵਾਲਾ ਮੁੱਖ ਮੰਤਰੀ ਬਣਾ ਲਿਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿੱਤੀ। ਬੜੇ ਵੱਡੇ ਭੁਲੇਖੇ 'ਚ ਲੋਕ ਸਨ ਪੰਜਾਬ ਦੇ ਕਿ ਪਤਾ ਨਹੀਂ ਪਾਰਟੀ ਵਾਲੇ ਆਪਣੇ ਨੁਮਾਇੰਦੇ ਭੇਜਦੇ ਨੇ, ਉਹ ਉਹਨਾਂ ਸਕੀਮਾਂ 'ਚ ਥੋੜ੍ਹੀ ਬਹੁਤ ਮੋਡੀਫਿਕੇਸ਼ਨ ਜ਼ਰੂਰ ਕਰਦੇ। ਲੁਧਿਆਣੇ ਦੀ ਟ੍ਰੈਫਿਕ ਨੂੰ ਸੁਚਾਰੂ ਰੂਪ ਤੇ ਚਲਾਉਣ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਹੈ, ਉਸ ਦੀ ਗੱਲ ਕਰ ਲਈਏ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਤੇ ਜੇ ਅਸੀਂ ਉਸ ਤੋਂ ਪਹਿਲਾਂ ਚਾਹੇ ਜਗਰਾਉਂ ਤੋਂ ਐਲੀਵੇਸ਼ਨ ਰੋਡ ਬਣੀ, ਚਾਹੇ ਜਿਹੜੇ ਕਹਿੰਦੇ ਸਭ ਲੰਬੇ ਸਮੇਂ ਤੋਂ।